ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਰਕਤ ਪਿੱਤ ਰੋਗ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਰਕਤ ਪਿੱਤ, ਖੂਨ 'ਚ ਗਰਮੀ ਹੋਣੀ, ਔਰ ਜਿਸ ਤਰ੍ਹਾਂ ਕਿ ਰਕਤ ਪਿੱਤ ਰੋਗ ਜਿਹੜਾ ਹੈ, ਜਿਸ ਤਰ੍ਹਾਂ ਕਿ ਗਰਮੀ, ਅਧਿਕ ਭਿਆਨਕ ਗਰਮੀ ਦੇ ਵਿੱਚ ਜਿਸ ਤਰ੍ਹਾਂ ਕਿ ਲੋ ਅੱਗ ਵਰਦੀ ਹੋਵੇ ਔਰ ਇਸ 'ਤੇ ਗਰਮੀ 'ਚ ਤੁਰਨਾ ਜਾਂ ਕੰਮ ਕਰਦੇ ਸਮੇਂ ਔਰ ਰਕਤ ਪਿੱਤ ਰੋਗ ਹੋ ਜਾਂਦਾ ਹੈ ਔਰ ਖੂਨ 'ਚ ਗਰਮੀ ਹੋ ਜਾਂਦੀ ਹੈ। ਔਰ ਇਸ ਦਾ ਸਭ ਤੋਂ ਵੱਡਾ ਕਾਰਨ ਜਿਸ ਤਰ੍ਹਾਂ ਕਿ ਲੋ 'ਚ ਔਰ ਜ਼ਿਆਦਾ ਅੱਗ ਵਰਤੀ ਦੇ ਵਿੱਚ, ਗਰਮੀ ਦੇ ਵਿੱਚ ਸ਼ਰਾਬ ਪੀਣੀ, ਇਸ 'ਤੇ ਵੀ ਰਕਤ ਪਿੱਤ ਰੋਗ ਹੋ ਜਾਂਦਾ ਹੈ। ਔਰ ਇਹ ਜਿਹੜਾ ਰਕਤ ਪਿੱਤ ਰੋਗ ਹੈ, ਜਿਸ ਤਰ੍ਹਾਂ ਕਿ ਪਾਣੀ ਨਾ ਪੀਣਾ ਜਾਂ ਪਾਣੀ ਨਾ ਮਿਲਣਾ, ਇਸ 'ਤੇ ਵੀ ਰਕਤ ਪਿੱਤ ਰੋਗ ਹੋ ਜਾਂਦਾ ਹੈ। ਇਹ ਜਿਹੜਾ ਰਕਤ ਪਿੱਤ ਰੋਗ ਹੈ, ਜਿਸ ਤਰ੍ਹਾਂ ਕਿ ਰੁਕਸ਼ ਪਦਾਰਥ, ਉਸ਼ਣ, ਕਟੂ, ਤੇਜ਼ ਔਰ ਗਰਮ ਚੀਜ਼ਾਂ ਖਾਣੀਆਂ ਜਾਂ ਫਿਰ ਗਰਮੀ ਦੀ ਰੁੱਤ 'ਚ ਗਰਮ ਚੀਜ਼ਾਂ ਖਾਣੀਆਂ ਜਾਂ ਫਿਰ ਅਤਿਅਧਿਕ ਗਰਮੀ ਦੇ ਵਿੱਚ, ਜਿਸ ਤਰ੍ਹਾਂ ਕਿ ਜ਼ਿਆਦਾ ਗਰਮੀ ਦੀ ਰੁੱਤ 'ਚ ਪਾਣੀ ਨਾ ਪੀਣਾ ਔਰ ਇਸ ਕਾਰਨ ਕਰਕੇ ਵੀ ਰਕਤ ਪਿੱਤ ਰੋਗ ਹੋ ਜਾਂਦਾ ਹੈ। ਔਰ ਪਾਣੀ ਨਾ ਪੀਣ ਦੀ ਵਜ੍ਹਾ ਨਾਲ ਰਕਤ ਪਿੱਤ ਰੋਗ ਔਰ ਤ੍ਰਿਸ਼ਾ ਰੋਗ ਦਾ ਸਰੀਰ ਮੱਚਣਾ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਹ ਜਿਹੜਾ ਰਕਤ ਪਿੱਤ ਰੋਗ ਹੈ, ਜਿਸ ਤਰ੍ਹਾਂ ਕਿ ਭਿਆਨਕ ਗਰਮੀ, ਨਕਸੀਰ, ਰਕਤ ਵਮਨ, ਉਲਟੀ, ਖੂਨ ਦੀ ਉਲਟੀ ਆਦਿਕ ਰੋਗ ਉਤਪੰਨ ਹੋ ਜਾਂਦੇ ਹੈ। ਔਰ ਇਹ ਜਿਹੜਾ ਰਕਤ ਪਿੱਤ ਰੋਗ ਹੈ, ਬਹੁਤ ਭਿਆਨਕ ਰੋਗ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਰਕਤ ਅਤਿਸਾਰ, ਖੂਨ ਦੀਆਂ ਲੈਟਰੀਨਾਂ ਲੱਗਣੀਆਂ, ਦਸਤ ਲੱਗਣੇ ਆਦਿਕ ਇਹ ਰੋਗ ਰਕਤ ਪਿੱਤ ਰੋਗ, ਜਿਸ ਤਰ੍ਹਾਂ ਕਿ ਨਾਕ, ਕਾਨ ਔਰ ਆਦਿਕ ਮੂੰਹ ਚੋਂ ਖੂਨ ਆਉਣਾ ਆਦਿਕ ਇਹ ਰੋਗ ਰਕਤ ਪਿੱਤ ਰੋਗ ਹੁੰਦਾ ਹੈ। ਜ਼ਿਆਦਾਤਰ ਗਰਮੀ ਦੀ ਰੁੱਤ 'ਚ ਸ਼ਰਾਬ ਪੀਣੀ ਜਾਂ ਪਾਣੀ ਨਾ ਪੀਣਾ ਆਦਿਕ ਇਸ ਕਾਰਨ ਕਰਕੇ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਰਕਤਮੇਹ ਰੋਗ ਹੋ ਜਾਂਦਾ ਹੈ, ਜਿਸ ਤਰ੍ਹਾਂ ਕਿ ਰਕਤਮੇਹ ਰੋਗ ਪਿਸ਼ਾਬ ਦੇ ਵਿੱਚ ਖੂਨ ਮਿਸ਼ਰਤ ਆਉਣਾ, ਇਸ ਨੂੰ ਰਕਤਮੇਹ ਰੋਗ ਕਿਹਾ ਜਾਂਦਾ ਹੈ। ਔਰ ਰਕਤ ਰਸ, ਜਿਸ ਤਰ੍ਹਾਂ ਕਿ ਖੂਨੀ ਬਵਾਸੀਰ ਆਦਿਕ, ਇਹ ਇੱਕ ਰਕਤ ਪਿੱਤ ਰੋਗ ਦੀ ਵਜ੍ਹਾ ਨਾਲ ਵੀ ਹੋ ਜਾਂਦਾ ਹੈ ਔਰ ਇਹ ਇੱਕ ਭਿਆਨਕ ਰੋਗ ਹੁੰਦਾ ਹੈ। ਜਿਸ ਤਰ੍ਹਾਂ ਕਿ ਆਦਿਕ ਔਰ ਮੁੜਕੇ ਦੇ ਰਾਹੀਂ ਖੂਨ ਆਉਣਾ ਔਰ ਰਕਸ਼ਟੀਵਨ ਔਰ ਥੁੱਕ 'ਚ ਖੂਨ ਆਉਣਾ ਜਾਂ ਫਿਰ ਵੱਖ ਵੱਖ ਕਾਰਨ ਹੋ ਜਾਂਦੇ ਹੈ। ਔਰ ਆਸਰੁਕ ਦਰ ਖੂਨ ਜ਼ਿਆਦੇ, ਜਿਸ ਤਰ੍ਹਾਂ ਕਿ ਨਕਸੀਰ ਜ਼ਿਆਦੇ ਸੁੱਟਣੀ ਆਦਿਕ, ਇਹ ਰੋਗ ਰਕਤ ਪਿੱਤ ਰੋਗ ਹੁੰਦਾ ਹੈ। ਇਸ ਰੋਗ ਦਾ ਕਾਰਨ ਜ਼ਿਆਦਾਤਰ ਗਰਮ ਚੀਜ਼ਾਂ ਖਾਣੀਆਂ ਜਾਂ ਫਿਰ ਪਾਣੀ ਨਾ ਪੀਣਾ ਔਰ ਅਤਿਅਧਿਕ ਉਸ਼ਣ ਔਸ਼ਧੀਆਂ, ਮਸਾਲੇ ਆਦਿਕ ਪ੍ਰਯੋਗ ਕਰਨਾ, ਇਸ 'ਤੇ ਰਕਤ ਰਕਤ ਪਿੱਤ ਰੋਗ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਰਕਤ ਪਿੱਤ ਰੋਗ ਦਾ ਜਿਹੜਾ ਉਪਚਾਰ ਹੈ, ਸੀਤਲ ਉਪਚਾਰ ਹੁੰਦਾ ਹੈ। ਔਰ ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਸ਼ਾਂਤੀ ਪੂਰਵਕ, ਜਿਸ ਤਰ੍ਹਾਂ ਕਿ ਮਨੁੱਖ ਜਿਹੜਾ ਹੈ ਵੈਦ ਵਿਦਵਾਨ ਨਾੜੀ ਪ੍ਰੀਖਿਆ ਕਰਦਾ ਹੈ ਔਰ ਨਬਜ਼ ਦੇਖਦਾ ਹੈ ਔਰ ਉਸ 'ਤੇ ਰਕਤ ਪਿੱਤ ਰੋਗ ਦੀ ਔਸ਼ਧੀ ਮਿਲ ਜਾਂਦੀ ਹੈ ਔਰ ਮਨੁੱਖ ਤੰਦਰੁਸਤ ਹੋ ਜਾਂਦਾ ਹੈ। ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ ਔਰ ਮੈਂ ਅਧਿਕ ਜਾਣਕਾਰੀ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।